ਕਿਉਂਕਿ ਅਸੀਂ ਨਾਨ ਪੋਲੀਟੀਕਲ ਬੈਕਗ੍ਰਾਉਂਡ ਚੋਂ ਆਏ ਹੋਏ ਹਾਂ, ਇਸ ਕਰਕੇ ਸਾਨੂੰ ਉਹ ਗੱਲਾਂ ਕਹਿਣੀਆਂ ਨਹੀਂ ਆਉਂਦੀਆਂ ਜਿਹੜੀਆਂ ਅਸੀਂ ਨਾ ਕਰ ਸਕਦੇ ਹੋਈਏ ਪਰ ਕਹਿ ਦਈਏ। ਅਸੀਂ ਉਹ ਗੱਲਾਂ ਕਹਿੰਦੇ ਹੀ ਨਹੀਂ। ਚਾਰ ਕੰਮ ਕਹਿ ਕੇ ਪੰਜ ਕਰੋਗੇ, ਲੋਕ ਸ਼ਾਬਾਸ਼ੀ ਦੇਣਗੇ। ਪੰਜ ਕਹਿ ਕੇ ਚਾਰ ਕਰੋਗੇ, ਲੋਕ ਕਹਿਣਗੇ ਅਜੇ ਕੰਮ ਪੂਰਾ ਨਹੀਂ ਹੋਇਆ। ਹਰ ਮੁੱਦੇ ਤੇ ਅਸੀਂ ਬੜੀ ਡਿਸਕਸ਼ਨ ਕਰਦੇ ਹਾਂ। ਕੋਈ ਇਹ ਜਿਹੜਾ ਫੈਸਲਾ ਹੈ, ਇਹ ਕੋਈ ਇੱਕ ਦਿਨ 'ਚ ਨਹੀਂ ਲਿਆ ਜਾਂਦਾ। ਜੇ ਡਰੱਗਸ ਦੀ ਗੱਲ ਕਰਦੇ ਹਾਂ, ਜੋ ਅੱਜ ਇੱਕ ਯੁੱਧ ਛੇੜਿਆ ਨਸ਼ਿਆਂ ਵਿਰੁੱਧ ਪੂਰੇ ਪੰਜਾਬ 'ਚ, ਉਹ ਕੋਈ ਇੱਕ ਦਿਨ ਦਾ ਲਿਆ ਹੋਇਆ ਫੈਸਲਾ ਨਹੀਂ। ਉਹਦੇ ਵਿੱਚ ਬਹੁਤ ਸਾਰੀਆਂ ਮੀਟਿੰਗਾਂ ਇਹ ਹੋਈਆਂ ਕਿ ਕਿਵੇਂ ਕਰਨਾ। ਸਪਲਾਈ ਲਾਈਨ ਤੋੜ ਦਾਂਗੇ, ਸਪਲਾਈ ਲਾਈਨ ਤਾਂ 2 ਦਿਨ 'ਚ ਤੋੜ ਦੋਗੇ। ਸਪਲਾਈ ਲਾਈਨ ਟੁੱਟਣ ਤੋਂ ਬਾਅਦ ਜਿਹੜੇ ਸਾਡੇ ਨੌਜਵਾਨ ਮੁੰਡੇ ਐਡਿਕਟਡ ਹੋ ਗਏ, ਬਦਕਿਸਮਤੀ ਨਾਲ ਉਹ ਬੁਰੀ ਸੰਗਤ 'ਚ ਚਲੇ ਗਏ, ਉਹ ਤੜਫਣਗੇ ਜੀ ਫਿਰ ਜਦੋਂ ਉਹਨਾਂ ਨੂੰ ਨਸ਼ਾ ਨਾ ਮਿਲਿਆ, ਫਿਰ ਉਹਨਾਂ ਦਾ ਕੀ ਕਰਾਂਗੇ? ਫਿਰ ਅਸੀਂ ਰੀਹੈਬ ਸੈਂਟਰਾਂ ਵੱਲ ਧਿਆਨ ਦਿੱਤਾ, ਓਟ ਸੈਂਟਰ, ਓਟ ਕਲੀਨਿਕ ਬਣਾਏ, ਉਹਨਾਂ 'ਚ ਦਵਾਈਆਂ ਦੀ ਦਿੱਕਤ ਨਾ ਆਵੇ, ਉਹ ਕੀਤਾ। ਫਿਰ ਕਿੰਨਾਂ ਨੂੰ ਆਪਾਂ ਨੇ ਦੋਸ਼ੀ ਸਮਝਣਾ? ਜਿਹੜੇ ਨਸ਼ਾ ਕਰਦੇ ਨੇ, ਉਹਨਾਂ ਦਾ ਕੋਈ ਕਸੂਰ ਨਹੀਂ, ਉਹਨਾਂ ਨੂੰ ਜੇਲ੍ਹ 'ਚ ਲੈ ਕੇ ਜਾਣ ਦਾ ਕੀ ਫਾਇਦਾ? ਉਹ ਤਾਂ ਮਰੀਜ਼ ਨੇ, ਉਹਨਾਂ ਨੂੰ ਤਾਂ ਹਸਪਤਾਲ ਲੈ ਕੇ ਜਾਓ ਨਾ। ਜਿਹੜੇ ਵੇਚਦੇ ਨੇ, ਜਿਹੜੇ ਸਪਲਾਇਰ ਨੇ, ਡੀਲਰ ਨੇ, ਡਿਸਟ੍ਰੀਬਿਊਟਰ ਨੇ, ਉਹਨਾਂ ਤੇ ਨੱਥ ਕਸੋ। ਸੋ ਤਿੰਨ ਚਾਰ ਫੇਜ਼ਾਂ ਦੇ ਵਿੱਚ ਇਹ ਕੰਮ ਚੱਲਿਆ। ਤੇ ਨਾਲ ਨਾਲ ਜਿਹੜੇ ਜਿਹੜੇ ਨੌਜਵਾਨ ਮੁੰਡੇ ਕਿਸੇ ਭਾਵੁਕਤਾ ਚ ਆ ਕੇ ਜਾਂ ਕੋਈ ਉਮਰ ਦਾ ਵੀ ਤਕਾਜ਼ਾ ਹੁੰਦਾ ਹੈ, ਉਹ ਇਸ ਦਲਦਲ ਚਲੇ ਗਏ, ਉਹਨਾਂ ਨੂੰ ਦਲਦਲ ਚੋਂ ਕੱਢਣਾ ਵੀ ਹੈ। ਬਾਅਦ ਚ ਸਕਿੱਲ ਡਿਵੈਲਪਮੈਂਟ ਜਾਂ ਕੋਈ ਹੋਰ ਉਹਨਾਂ ਲਈ ਰੋਜ਼ਗਾਰ ਦਾ ਪ੍ਰਬੰਧ ਕਰਕੇ ਉਹਨਾਂ ਨੂੰ ਕੰਮ ਤੇ ਵੀ ਲਾਉਣਾ ਹੈ, ਕਿਉਂਕਿ ਜੇ ਉਹਨਾਂ ਨੂੰ ਕੰਮ ਤੇ ਨਾ ਲਾਇਆ, ਉਹ ਵਾਪਸ ਫਿਰ ਚਲੇ ਜਾਣਗੇ ਉੱਥੇ। ਸੋ ਬੜੇ ਬੜੇ ਸਿਸਟਮੈਟਿਕ ਤਰੀਕੇ ਨਾਲ ਇਹ ਐਕਸ਼ਨ ਹੋਇਆ। ਸੋ ਲੋਕਾਂ ਦਾ ਸਹਿਯੋਗ ਜਿਹੜਾ ਮਿਲ ਰਿਹਾ, ਉਹਦੇ ਲਈ ਮੈਂ ਪੰਜਾਬ ਦੇ ਲੋਕਾਂ ਦਾ ਬਹੁਤ ਧੰਨਵਾਦ ਕਰਦਾ। ਮੈਨੂੰ ਹਰ ਰੋਜ਼ ਹਜ਼ਾਰਾਂ ਦੀ ਗਿਣਤੀ 'ਚ ਮੈਸੇਜ, WhatsApp ਤੇ ਫੋਨ ਇਸ ਗੱਲ ਤੋਂ ਆਉਂਦੇ ਨੇ ਜੀ, ਧੰਨਵਾਦ, ਤੁਸੀਂ ਸਾਡਾ ਸਾਥ ਦੇ ਰਹੇ ਹੋ, ਪੰਜਾਬ ਨੂੰ ਬਚਾਉਣ 'ਚ ਅਸੀਂ ਵੀ ਤੁਹਾਡਾ ਸਾਥ ਦੇਵਾਂਗੇ। ਸੋ ਲੋਕਾਂ ਦੇ ਸਾਥ ਤੋਂ ਬਿਨਾਂ ਕੋਈ ਵੀ ਲਹਿਰ ਜਿਹੜੀ ਹੈ, ਉਹ ਕੰਪਲੀਟ ਨਹੀਂ ਹੋ ਸਕਦੀ। ਸਾਨੂੰ ਦੱਸੋ, ਬੇਝਿਜਕ ਹੋ ਕੇ ਦੱਸੋ ਕਿੱਥੇ ਕੋਈ ਨਸ਼ਾ ਵੇਚਦਾ ਹੈ, ਕਿੱਥੋਂ ਉਹ ਆਉਂਦੇ ਨੇ, ਤੇ ਅਸੀਂ ਤੁਹਾਡਾ ਨਾਮ ਵੀ ਗੁਪਤ ਰੱਖਾਂਗੇ। ਅਸੀਂ ਪੁਲਿਸ ਜਿਹੜੀ ਉਹ ਐਕਸ਼ਨ ਵੀ ਲਊਗੀ। ਪਹਿਲਾਂ ਹੁੰਦਾ ਸੀ ਕਿ ਸ਼ਿਕਾਇਤਾਂ ਇਦਾਂ ਦੀਆਂ ਵੀ ਆਉਂਦੀਆਂ ਸੀ ਕਿ ਲੋਕ ਨਸ਼ਾ ਵੇਚਣ ਵਾਲੇ ਨੂੰ ਫੜ ਕੇ ਥਾਣੇ ਛੱਡ ਆਉਂਦੇ ਸੀ, ਲੋਕ ਬਾਅਦ ਚ ਆਉਂਦੇ ਸੀ ਪਿੰਡ, ਉਹ ਪਹਿਲਾਂ ਖੜਾ ਹੁੰਦਾ ਸੀ ਪਿੰਡ, ਥਾਣੇ 'ਚ ਜ਼ਮਾਨਤ ਹੋ ਜਾਂਦੀ ਸੀ। ਸੋ ਹੁਣ ਅਸੀਂ ਨਾਲ ਨਾਲ ਪਾਪ ਦੀ ਕਮਾਈ ਜਿਹੜੀ ਹੈ, ਉਹਦੇ ਨਾਲ ਬਣਾਈਆਂ ਹੋਈਆਂ ਬਿਲਡਿੰਗਾਂ, ਉਹ ਵੀ ਅਸੀਂ ਨਾਲ ਤੁਹਾਡੇ ਸਾਹਮਣੇ, ਤੁਸੀਂ ਦੇਖਿਆ ਹੋਣਾ, ਕਿਸੇ ਨੇ ਐਡੀਆਂ ਕੋਠੀਆਂ ਪਾ ਲਈਆਂ, ਕਿਸੇ ਨੇ ਕੁਝ, ਉਹ ਵੀ ਅਸੀਂ, ਉਹ ਕਹਿੰਦੇ ਪੰਜਾਬੀ ਚ ਕਹਾਵਤ ਹੈ, ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ। ਤੇ ਉਹ ਵੀ ਜਿਹੜੀਆਂ ਉਹਨਾਂ ਦੀਆਂ NDPS ਦੇ ਜਿਨ੍ਹਾਂ ਦੇ ਪਰਚੇ ਨੇ, ਜਿਨ੍ਹਾਂ ਨੇ ਡਰੱਗ ਦੇ ਪੈਸੇ ਨਾਲ ਕੋਠੀਆਂ ਖੜੀਆਂ ਕੀਤੀਆਂ, ਜਾਇਦਾਦਾਂ ਬਣਾਈਆਂ, ਉਹ ਵੀ ਸਰਕਾਰ ਜਿਹੜੀ ਹੈ ਉਹ ਆਪਣੇ ਕਬਜ਼ੇ 'ਚ ਲਊਗੀ।
ਅੱਜ ਦਾ ਜਿਹੜਾ ਫੰਕਸ਼ਨ ਹੈ, ਇਹਦੇ ਵਿੱਚ ਵੀ ਕਾਫੀ ਮੀਟਿੰਗਾਂ ਹੋਈਆਂ। ਸਾਨੂੰ ਇੱਕ ਹੈਰਾਨੀਜਨਕ ਤੱਥ ਸਾਹਮਣੇ ਆਏ ਕਿ ਚੰਡੀਗੜ੍ਹ ਤੋਂ, ਚੰਡੀਗੜ੍ਹ ਦਾ ਇੱਕ ਪੁਰਾਣਾ ਬੈਠਾ ਹੋਇਆ ਰੋਹਬ ਦਿਮਾਗ 'ਚ, ਮਤਲਬ ਆਪਣੇ ਜਿਹੜੇ ਪੰਜਾਬ ਦੇ ਡਰਾਈਵਰ ਨੇ, ਉਹਨਾਂ ਦਾ ਇੱਥੇ ਜੀਰਕਪੁਰ ਆ ਕੇ, ਇਧਰੋਂ ਮੋਹਾਲੀ ਵਾਲੇ ਮੋੜ ਜਿਹੇ ਤੇ ਆ ਕੇ, ਖਰੜ ਕੋਲੇ ਉਹ ਹੱਥ ਕੰਬਣ ਲੱਗ ਜਾਂਦੇ ਨੇ ਵੀ ਕੁਛ ਨਾ ਕੁਛ ਹੁਣ ਕੱਟਿਆ ਜਾਊਗਾ ਚਲਾਨ ਚੰਡੀਗੜ੍ਹ 'ਚ ਜਾਣ ਲੱਗਿਆ। ਕਈ ਤਾਂ ਕਹਿੰਦੇ ਸੀ, "ਬਾਈ ਜੀ, ਅਸੀਂ ਤਾਂ ਬਾਰਡਰ ਤੇ ਲਾ ਆਵਾਂਗੇ, ਅੰਦਰ ਨਹੀਂ ਜਾਂਦੇ ਅਸੀਂ ਨਾ।" ਪੁਰਾਣਾ ਉਹਨਾਂ ਦਾ ਚੰਡੀਗੜ੍ਹ ਪੁਲਿਸ ਦਾ ਬਣਿਆ ਹੋਇਆ ਸੀ। ਪਰ ਅਸੀਂ ਕਿਹਾ ਠੀਕ ਹੈ, ਇਹਨਾਂ ਦਾ ਤਾਂ ਠੀਕ ਹੈ। ਉਦੋਂ ਬਾਅਦ ਕੀ ਹੁੰਦਾ? ਹੈਰਾਨੀਜਨਕ ਤੱਥ ਇਹ ਪਤਾ ਲੱਗੇ ਕਿ ਸਭ ਤੋਂ ਵੱਧ ਟ੍ਰੈਫਿਕ ਵਾਇਲੇਸ਼ਨ ਚੰਡੀਗੜ੍ਹ ਚੋਂ ਨਿਕਲਣ ਸਾਰ ਹੀ ਮੋਹਾਲੀ 'ਚ ਕਰਦੇ ਆ, ਕਿਉਂਕਿ ਜਦੋਂ ਇਧਰੋਂ ਆਏ, ਨਾਲ ਦੀ ਨਾਲ ਤਾਂ ਬੈਲਟ ਲਾ ਲੈਣੀ ਉਹਨਾਂ ਨੇ, ਪਤਾ ਨਹੀਂ ਵੀ ਕਿਸੇ ਹੋਰ ਗ੍ਰਹਿ ਤੇ ਆ ਗਏ, ਹੁਣ ਸਾਡੇ ਸੱਟ ਨਹੀਂ ਵੱਜ ਸਕਦੀ ਹੈ ਨਾ, ਜਾਂ ਹੁਣ ਐਕਸੀਡੈਂਟ ਨਹੀਂ ਹੁੰਦਾ। ਤੇ ਨਾਲ ਦੀ ਨਾਲ ਉਹਨਾਂ ਨੇ ਜਿਹੜਾ ਸਮਾਨ ਸਮੂਨ ਲੈ ਕੇ ਆਏ ਆ ਚੰਡੀਗੜ੍ਹੋਂ, ਉਹਦਾ ਸੇਵਨ ਵੀ ਕਰਨ ਲੱਗ ਜਾਣਾ ਵੀ ਹੁਣ ਤਾਂ ਆਪਣੇ ਏਰੀਏ 'ਚ ਆ ਗਏ, ਹੁਣ ਕੋਈ ਚੱਕਰ ਵਾਲੀ ਗੱਲ ਨਹੀਂ। ਸਭ ਤੋਂ ਵੱਧ ਐਕਸੀਡੈਂਟ ਚੰਡੀਗੜ੍ਹ ਤੋਂ ਬਾਹਰ ਛੋਟੇ ਜਿਹੇ ਸ਼ਹਿਰ ਮੋਹਾਲੀ 'ਚ ਹੁੰਦੇ ਸੀ, ਕਿਉਂਕਿ ਇੱਕਦਮ ਖੁੱਲ੍ਹ ਮਿਲਦੀ ਆ ਕੇ। ਸੋ ਅਸੀਂ ਕਿਹਾ ਵੀ ਆਪਾਂ ਵੀ ਉਹਨਾਂ ਵਾਂਗੂ ਫਿਰ ਲੇਟੈਸਟ ਕੈਮਰੇ ਲਾ ਦਿੰਦੇ ਹਾਂ। ਹੁਣ AI ਨਾਲ ਲਿੰਕਡ ਕੈਮਰੇ ਨੇ, 350, 351 ਕੈਮਰੇ ਨੇ, 17 ਪੁਆਇੰਟ ਅਸੀਂ ਚੁਣੇ ਹੋਏ ਨੇ, ਜਿੱਥੋਂ ਜਿੱਥੋਂ ਦੀ ਮੇਨ ਟ੍ਰੈਫਿਕ ਆਉਂਦੀ ਹੈ ਜਾਂ ਜਾਂਦੀ ਹੈ। ਤੇ ਹੁਣ ਤੁਸੀਂ ਤਾਂ ਰੋਜ਼ ਵਾਲੇ ਹੋ, ਤੁਹਾਨੂੰ ਤਾਂ ਪਤਾ ਹੈ, ਆਲੇ ਦੁਆਲੇ ਜਿਹੜੇ ਰਿਸ਼ਤੇਦਾਰ ਨੇ ਉਹਨਾਂ ਨੂੰ ਦੱਸ ਦਿਓ ਕਿ ਹੁਣ ਇਹ ਨਾ ਸੋਚਿਓ ਕਿ ਪੁਲਿਸ ਵਾਲਾ ਨਹੀਂ ਹੈਗਾ, ਚੱਲ ਲੰਘ ਗਏ ਲਾਈਟ। ਹੁਣ ਲਾਈਟ ਹੀ ਪੁਲਿਸ ਵਾਲੀ ਹੈ। ਹੁਣ ਉਹ ਤੁਹਾਡੇ ਘਰੇ ਆਊਗਾ, ਚਲਾਨ ਘਰੇ ਆਊਗਾ, ਫੇਰ ਨਾ ਕਹੋ ਯਾਰ ਆਹ ਕਦੋਂ ਕੁ ਲੰਘ ਗਏ ਸੀਗੇ। ਨਾਲ ਫੋਟੋ ਵੀ ਆਊਗੀ, ਇਹ ਵੀ ਦੇਖ ਲਿਓ ਥੋੜ੍ਹਾ ਜਿਹਾ ਕਿ ਫਰੰਟ ਸੀਟ ਦੀ ਫੋਟੋ ਆਊਗੀ ਤੇ ਉਹ ਫੋਟੋ ਨਾਲ ਵੀ ਪਤਾ ਨਹੀਂ ਕੋਈ ਸਿਆਪੇ ਸੂਪੇ ਵੀ ਪੈ ਸਕਦੇ ਨੇ ਘਰੇ, ਇਹ ਵੀ ਦੇਖ ਲਿਓ। ਅਮਰੀਕਾ 'ਚ ਬਹੁਤ ਸਾਰਾ ਹੋਇਆ ਹੈ ਕੰਮ ਇਹ, ਨਾਲ ਫੋਟੋ ਆ ਜਾਂਦੀ ਸੀ, ਘਰੇ ਲੜਾਈ ਹੋ ਜਾਂਦੀ ਸੀ ਫਿਰ। ਸੋ ਫੋਟੋ ਵੀ ਨਾਲ ਹੀ ਆਊਗੀ। ਸੋ ਕਿਰਪਾ ਕਰਕੇ ਆਪਦੀ ਜ਼ਿੰਦਗੀ ਨੂੰ ਪਿਆਰ ਕਰੋ। ਅਸੀਂ ਇਹ ਕੋਈ ਚਲਾਨ ਕੱਟਣ ਵਾਸਤੇ ਜਾਂ ਰੈਵਨਿਊ ਵਾਸਤੇ ਨਹੀਂ ਬਣਾਈ ਇਹ ਜਿਹੜੀ ਸਿਸਟਮ ਅੱਜ ਚਾਲੂ ਕੀਤਾ, ਇਹ ਤੁਹਾਡੀ ਜ਼ਿੰਦਗੀ ਬਚਾਉਣ ਵਾਸਤੇ ਬਣਾਈ। ਪਹਿਲਾਂ SSF ਬਣਾਈ, ਦੇਖੋ, ਸੜਕ ਸੁਰੱਖਿਆ ਫੋਰਸ, ਤੁਸੀਂ ਦੇਖਿਆ ਹੋਣਾ ਸੜਕਾਂ ਤੇ ਗੱਡੀਆਂ ਖੜੀਆਂ ਨੇ। 48.10%, ਇੱਕ ਸਾਲ ਹੋ ਗਿਆ ਉਹਨਾਂ ਨੂੰ, ਇੱਕ ਸਾਲ ਚ 48.10% ਮੌਤਾਂ ਘਟ ਗਈਆਂ ਜੀ ਪੰਜਾਬ ਦੀਆਂ ਸੜਕਾਂ ਤੋਂ। ਸਭ ਤੋਂ ਵੱਧ ਸੀਗੀਆਂ ਪੰਜਾਬ ਦੇਸ਼ ਦੇ ਵਿੱਚੋਂ 5000 ਤੋਂ ਉੱਪਰ, ਇਸ ਵਾਰ 2000 ਤੋਂ ਉੱਪਰ ਮੌਤਾਂ ਘੱਟ ਨੇ ਜੀ ਪਿਛਲੀ ਵਾਰ ਨਾਲੋਂ। ਸੜਕਾਂ ਵਧੀਆ ਨੇ, ਗੱਡੀਆਂ ਪੰਜਾਬੀਆਂ ਕੋਲੇ ਸੁੱਖ ਨਾਲ ਵੱਡੀਆਂ ਨੇ, ਪਰ ਆਪਾਂ ਪਰਵਾਹ ਨਹੀਂ ਕਰਦੇ ਨਾ, ਕੁਛ ਨਹੀਂ ਹੁੰਦਾ, ਚੱਕ ਦੇ, ਹਨਾ। ਸੋ ਬਾਅਦ ਫਿਰ ਜ਼ਿੰਦਗੀ ਦੁਬਾਰਾ ਨਹੀਂ ਮਿਲਦੀ। ਇਹਨੂੰ ਫਿਰ ਆਪਾਂ ਕਹਿੰਦੇ ਸੀ ਐਂ ਲਿਖੀ ਸੀ, ਐਂ ਨਹੀਂ ਲਿਖੀ ਸੀ ਜੀ, ਇਹ ਤਾਂ ਫਿਰ ਆਪ ਹੀ ਲਿਖੀ ਸੀ ਤੁਸੀਂ।
ਸੋ ਅਸੀਂ ਜਾਨ ਮਾਲ ਦੀ ਰੱਖਿਆ ਕਰਨਾ ਸਰਕਾਰਾਂ ਦਾ ਫਰਜ਼ ਹੁੰਦਾ। ਕਈ ਵਾਰੀ ਥੋੜ੍ਹਾ ਜਿਹਾ ਕਾਨੂੰਨ ਸਖਤ ਬਣਾਉਣਾ ਪੈਂਦਾ, ਪਰ ਕਰਦੇ ਅਸੀਂ ਇਸੇ ਕਰਕੇ ਹੀ ਹਾਂ। ਨਾ ਤਾਂ ਮੇਰੇ ਕੋਈ ਚਾਚੇ ਦੀ ਕੈਮਰੇ ਬਣਾਉਣ ਵਾਲੀ ਫੈਕਟਰੀ ਹੈ, ਨਾ ਮੇਰੇ ਕਿਸੇ ਫੁੱਫੜ ਦੀ ਕੋਈ ਹੈਲਮਟ ਬਣਾਉਣ ਵਾਲੀ ਫੈਕਟਰੀ ਹੈ ਵੀ ਆਹ ਹੈਲਮਟ ਲਾਗੂ ਕਰ ਦਿਓ, ਠੀਕ ਹੈ ਨਾ? ਨਾ ਹੀ ਕੋਈ AI 'ਚ ਸਾਡਾ ਇੰਜੀਨੀਅਰ ਜਾਣਦਾ ਸਾਨੂੰ ਵੀ AI ਵਰਤ ਲਓ ਯਾਰ, ਮੇਰੀ ਟੌਰ ਬਣ ਜੂ। ਜੋ ਸਿਸਟਮ ਲੇਟੈਸਟ ਹੈ, ਉਹ ਅਸੀਂ ਲਾਗੂ ਕਰ ਰਹੇ ਹਾਂ। ਪਹਿਲਾਂ ਮੈਂ ਜਦੋਂ ਐਮਪੀ ਸੀਗਾ, ਮੈਂ ਦਿੜਬਾ, ਖਨੌਰੀ, ਸੰਗਰੂਰ, ਧੂਰੀ, ਭਦੌੜ, ਮਹਿਲ ਕਲਾਂ, ਤਪਾ, ਜਿੰਨੇ ਵੀ ਬਾਰਡਰ ਪੈਂਦੇ ਸੀਗੇ ਜ਼ਿਲ੍ਹੇ ਦੇ ਸੰਗਰੂਰ ਦੇ, ਉਹਨਾਂ ਸਾਰਿਆਂ ਤੇ ਕੈਮਰੇ ਲਾਏ ਸੀ। ਕੈਮਰੇ ਵੀ ਬਿਲਕੁਲ ਕਾਰਡਲੈਸ ਕੈਮਰੇ, ਕੋਈ ਤਾਰ ਨਹੀਂ। ਔਰ ਕੈਮਰਿਆਂ ਦਾ ਜਿਹੜਾ ਕੰਟਰੋਲ ਸੀ ਉਹ ਥਾਣੇ 'ਚ, ਤਾਂ ਕਿ ਪਤਾ ਲੱਗਦਾ ਰਹੇ ਕਿੱਥੇ ਕੀ ਹੁੰਦਾ ਹੈ। ਤੇ ਬਹੁਤ ਸਾਰੇ ਗੱਡੀਆਂ ਫੜੀਆਂ, ਕੋਈ ਬਾਹਰਲੇ ਜ਼ਿਲ੍ਹੇ ਦੀਆਂ ਪੁਲਿਸਾਂ ਵੀ ਆਈਆਂ ਸਾਡੇ ਕੋਲੋਂ ਕਿ ਇੱਥੋਂ ਦੀ ਲੰਘੇ ਹੋਣਗੇ ਜੀ, ਸਾਨੂੰ ਕੈਮਰੇ ਦਿਖਾ ਦਿਓ। ਅਸੀਂ ਰਿਕਾਰਡ ਦਿਖਾਤਾ ਤਾਂ ਉਹ ਫੜ ਲਿਆਏ ਉੱਥੋਂ ਅੱਗਿਓਂ ਕਿਤੇ ਵੀ ਹਾਂ, ਇੰਨੇ ਵੱਜ ਕੇ ਇੰਨੇ ਮਿੰਟ ਤੇ ਇੱਥੋਂ ਦੀ ਲੰਘੇ ਨੇ। ਕੋਈ ਗੱਡੀ ਚੋਰੀ ਕਰਕੇ ਲੰਘਿਆ ਸੀ ਲੁਧਿਆਣੇ ਤੋਂ, ਫੜੇ ਗਏ। ਇੱਕ ਮੈਂ ਹੋਰ ਤੁਹਾਨੂੰ ਦੱਸਦਾ, ਇਹਦੇ ਨਾਲ ਇੱਕ ਹੋਰ ਵਧੀਆ ਗੱਲ ਇਹ ਹੁੰਦੀ ਹੈ ਕਿ ਅੱਜ ਤਾਂ ਪੁਲਿਸ ਵਾਲੇ ਖੁਸ਼ ਨੇ ਵੀ ਬਹੁਤ ਵਧੀਆ ਹੋ ਗਿਆ ਜੀ, ਵੀ ਸਾਡੀ ਵੀ ਥੋੜ੍ਹੀ ਡਿਊਟੀ ਜਿਹੜੀ ਹੈ ਮੀਂਹ 'ਚ ਜਾਂ ਧੁੰਦ 'ਚ ਘੱਟ ਲੱਗੂਗੀ, ਵੀ ਕੈਮਰੇ ਲੱਗੇ ਹੋਏ ਨੇ। ਇੱਕ ਪੰਗਾ ਪੁਲਿਸ ਵਾਲਿਆਂ ਨੂੰ ਵੀ ਪੈਂਦਾ ਇਹਦੇ ਨਾਲ। ਇਹਦੇ ਨਾਲ ਇਹ ਚੈੱਕ ਹੋ ਜਾਂਦਾ ਹੈ ਕਿ ਕਿਹੜਾ ਕਿਹੜੀ ਲਾਈਟ ਤੇ ਖੜਾ ਹੈ। ਊਈਂ ਕਹਿੰਦੇ ਸੀ ਪਹਿਲਾਂ ਮੈਂ ਤਾਂ ਲਾਈਟ ਤੇ ਖੜਾ, ਹੁਣ ਉਹ ਕਹਿੰਦੇ ਥੋੜ੍ਹਾ ਕੈਮਰੇ ਮੂਹਰੇ ਆ ਕੇ ਦਿਖਾਈਂ। ਉੱਥੇ ਹੁੰਦਾ ਨਹੀਂ ਉਹ। ਸਾਡੇ ਸੁਨਾਮ ਇੱਕ ਥਾਣੇਦਾਰ ਸਾਹਿਬ ਸੀ, ਥੋੜ੍ਹਾ ਜਿਹਾ ਮਾਡਲ ਪੁਰਾਣਾ ਸੀ ਉਹਨਾਂ ਦਾ, ਉਹਨਾਂ ਨੂੰ ਇੰਨਾ ਪਤਾ ਨਹੀਂ ਸੀ। ਉਹਨਾਂ ਦੀ ਡਿਊਟੀ ਲੱਗ ਗਈ ITI ਚੌਂਕ 'ਚ, ਤੇ ਉਹਨਾਂ ਬਾਰੇ ਇਹ ਮਸ਼ਹੂਰ ਸੀਗਾ ਵੀ ਉਹ ਵਰਦੀ ਤਾਂ ਬਹੁਤ ਵਧੀਆ ਤਰੀਕੇ ਨਾਲ ਪਾਉਂਦੇ ਸੀਗੇ, ਬੂਟ ਨਹੀਂ ਵਰਦੀ ਵਾਲੇ ਪਾਉਂਦੇ ਸੀ। ਉਹ ਆਪਦੀ ਮਨਪਸੰਦ ਦੇ ਕਦੇ ਚੱਪਲਾਂ ਵੀ ਪਾ ਕੇ ਆ ਜਾਂਦੇ ਸੀ। ਤੋ ਅਸੀਂ ਕੈਮਰੇ ਲਵਾਤੇ, ਤਾਂ DSP ਸਾਹਿਬ ਨੇ ਕਿਹਾ ਵੀ ITI ਚੌਂਕ ਵਾਲਾ ਕੈਮਰਾ ਔਨ ਕਰੀਂ। ITI ਚੌਂਕ 'ਚ ਕੈਮਰਾ ਔਨ। ਕਹਿੰਦੇ ਇਹਨੂੰ ਲਾ, ਹੌਲਦਾਰ ਸਾਹਿਬ ਨੂੰ ਫੋਨ ਲਾ। ਹੌਲਦਾਰ ਸਾਹਿਬ ਨੂੰ ਫੋਨ ਲਾ ਲਿਆ। ਕਹਿੰਦੇ ਇਹਦੇ ਪੈਰਾਂ ਤੇ ਲਾ ਕੈਮਰਾ। ਪੈਰਾਂ ਤੇ ਕੀਤਾ, ਬੂਟ ਵਰਦੀ ਵਾਲੇ ਹੈ ਨਹੀਂ ਸੀ। ਉਹ ਕਹਿੰਦੇ ਦੇਖ ਲੈ ਹੌਲਦਾਰ ਸਾਹਿਬ। ਕਹਿੰਦੇ ਜੀ DSP ਸਾਹਿਬ, ਜੈ ਹਿੰਦ। ਕਹਿੰਦੇ ਬਾਕੀ ਤਾਂ ਤੇਰੀ ਡਿਊਟੀ ਠੀਕ ਹੈ, ਖੜਾ ਤਾਂ ਉੱਥੇ ਹੀ ਹੈ ਤੂੰ, ਪਰ ਬੂਟ ਅੱਜ ਫੇਰ ਨਹੀਂ ਪਾ ਕੇ ਆਇਆ ਤੂੰ ਵਰਦੀ ਵਾਲੇ। ਉਹ ਕਹਿੰਦਾ ਜੀ ਚਲੋ ਠੀਕ ਹੈ, ਹੁਣ ਮੇਰੇ ਤਾਂ ਬੂਟ ਤਾਂ ਫੜੇ ਗਏ ਜੀ, ਪਰ ਕਹਿੰਦਾ ਜੀ ਮੈਨੂੰ ਇਹ ਦੱਸ ਦਿਓ ਵੀ ਤੁਸੀਂ ਇੱਥੋਂ ਦੀ ਨਾ ਹੂਟਰ ਵੱਜਿਆ ਨਾ ਤੂੰ ਲੰਘੇ ਕਿੱਥੋਂ ਦੀ ਇੱਥੋਂ ਦੀ, ਫਿਰ ਤੁਸੀਂ ਕਿਵੇਂ ਦੇਖ ਲਿਆ? ਫਿਰ ਉਹਨੂੰ ਦੱਸਿਆ ਵੀ ਉਹ ਤਾਂ ਵੀ ਇੱਕ DSP ਲੱਗਿਆ ਹੋਇਆ ਹੈ। ਸੋ ਇਹਦੇ ਨਾਲ ਡਿਊਟੀ ਦਾ ਵੀ ਜਿਹੜਾ ਹੈ ਉਹ ਫਰਕ ਪੈਂਦਾ ਹੈ ਕਿ ਭਾਈ ਡਿਊਟੀ ਤੇ ਹੈਗੇ ਜਾਂ ਨਾ, ਚੈੱਕ ਕਰ ਸਕਦੇ ਨੇ। ਸੋ ਮੈਂ ਤਾਂ ਆਪਣਾ ਸ਼ਹਿਰ ਹੈ ਮੇਰਾ ਤਾਂ ਮੋਹਾਲੀ, ਔਰ ਇਸ ਸਾਰੇ ਸਿਸਟਮ ਨੂੰ ਲਾਉਣ ਵਾਸਤੇ ਐਮਐਲਏ ਸਾਹਿਬ ਨੇ ਬਹੁਤ ਤਨਦੇਹੀ ਨਾਲ ਫਰਜ਼ ਨਿਭਾਇਆ, ਕਿਉਂਕਿ ਤੁਸੀਂ ਉਹਨਾਂ ਨੂੰ ਇਸੇ ਕੰਮ ਵਾਸਤੇ ਚੁਣਿਆ ਕਿ ਭਾਈ ਸਾਡੀ ਜਾਨ ਮਾਲ ਦੀ ਸੁਰੱਖਿਆ ਵਾਸਤੇ ਕਿਤੇ ਵੀ ਕੋਈ ਲੋੜ ਪਵੇ ਤਾਂ ਸਾਡੇ ਵਾਸਤੇ ਖੜੇ ਹੋ। ਤਾਂ ਇੱਕ ਵਾਰੀ ਮੈਂ ਜ਼ੋਰਦਾਰ ਤਾੜੀਆਂ ਬਲਵੰਤ ਜੀ ਲਈ ਵੀ ਚਾਹੂੰਗਾ, ਬਹੁਤ ਉਹਨਾਂ ਨੇ ਸਹਿਯੋਗ ਦਿੱਤਾ। ਸਾਡੇ ਐਮਪੀ ਸਾਹਿਬ, ਉਹਨਾਂ ਨੇ ਸਹਿਯੋਗ ਦਿੱਤਾ। ਪੁਲਿਸ ਨੇ ਤਾਂ ਚਲੋ ਨਕਸ਼ੇ ਬਣਾਉਣੇ ਹੀ ਨੇ ਕਿ ਆਹ ਕਰ ਸਕਦੇ ਹਾਂ, ਕਰਦੇ ਹਾਂ। ਸੋ ਇਹ ਸਾਰਿਆਂ ਦਾ ਇੱਕ ਟੀਮ ਵਰਕ ਹੈ, ਤੁਹਾਡਾ ਸਹਿਯੋਗ ਚਾਹੀਦਾ ਹੁਣ। ਤੇ ਚੰਡੀਗੜ੍ਹ ਜਿਹੜਾ ਹੈ, ਉਹ ਜੇ ਚਲਾਨਾਂ ਦੀ ਗਿਣਤੀ ਬਹੁਤ ਘਟ ਗਈ ਚੰਡੀਗੜ੍ਹ 'ਚ, ਕਿਉਂਕਿ ਲੋਕਾਂ ਨੂੰ ਪਤਾ ਲੱਗ ਗਿਆ। ਤਾਂ ਸੇਮ ਜਿਹੜੀ ਹੈ ਆਪਾਂ ਮੋਹਾਲੀ ਦੇ ਵਿੱਚ, ਇਸ ਤੋਂ ਬਾਅਦ ਫਿਰ ਪਟਿਆਲਾ, ਫਤਿਹਗੜ੍ਹ ਸਾਹਿਬ, ਰੋਪੜ, ਲੁਧਿਆਣਾ, ਸਾਰੇ ਜ਼ਿਲ੍ਹਿਆਂ ਨੂੰ ਆਪਾਂ ਇਹ AI ਦੇ ਨਾਲ ਜੋੜ ਕੇ ਟ੍ਰੈਫਿਕ ਨੂੰ ਆਪਾਂ ਅਣਹੋਈਆਂ ਮੌਤਾਂ ਜਾਂ ਸੜਕਾਂ ਤੇ ਹੋਣ ਵਾਲੇ ਅਪਰਾਧ ਜਿਹੜੇ ਨੇ ਉਹਨਾਂ ਨੂੰ ਘਟਾਉਣਾ ਹੈ। ਇਹ ਕੋਈ ਅਹਿਸਾਨ ਨਹੀਂ ਕਰ ਰਹੇ, ਇਹ ਫਰਜ਼ ਹੈ ਸਾਡਾ। ਸੋ ਇਸ ਕਰਕੇ ਮੋਹਾਲੀ ਨੂੰ ਸੇਫ ਸਿਟੀ ਗਿਣਿਆ ਜਾਂਦਾ। ਸੋ ਸਾਰਿਆਂ ਨੂੰ ਬਹੁਤ-ਬਹੁਤ ਇਸ ਗੱਲ ਦੀਆਂ ਮੁਬਾਰਕਾਂ ਕਿ ਆਪਾਂ ਸੇਫਟੀ ਵੱਲ ਅੱਜ ਇੱਕ ਕਦਮ ਵਧਾਇਆ ਹੈ। ਮੈਂ ਚਲਾਨਾਂ ਦੀਆਂ ਮੁਬਾਰਕਾਂ ਤਾਂ ਨਹੀਂ ਦੇਊਂਗਾ, ਪਰ ਕਟਵਾਇਓ ਨਾ, ਫਿਰ ਮੁਬਾਰਕਾਂ ਹੀ ਹੋ ਗਈਆਂ ਜੇ ਨਾ ਹੀ ਕਟਵਾਇਆ, ਹੈ ਨਾ? ਥੋੜਾ ਜਿਹਾ ਹੌਲੀ ਲੰਘ ਜਾਓ। ਅੱਛਾ, ਜਾਣਾ ਕਿਤੇ ਵੀ ਨਹੀਂ ਹੁੰਦਾ, ਜਾਣਾ ਕਿਤੇ ਵੀ ਨਹੀਂ ਹੁੰਦਾ। ਕਾਹਲੀ ਇੰਨੀ ਹੁੰਦੀ ਹੈ ਵੀ ਫਾਟਕ ਵਾਲੇ ਨੂੰ ਕਹਿੰਦੇ ਨੇ, "ਗੱਡੀ ਰੋਕ ਲਾ, ਮੈਨੂੰ ਲੰਘ ਜਾਣ ਦੇ।" ਜਾਣਾ ਕਿੱਥੇ? ਘਰੇ ਹੀ ਜਾਣਾ ਜੀ, ਘਰੇ ਜਾਣਾ, ਆਰਾਮ ਨਾਲ ਚੱਲ ਜਾਣਾ। ਪਾਤਰ ਸਾਹਿਬ ਦੀਆਂ ਲਾਈਨਾਂ ਨੇ, ਬੱਸ ਦੇ ਕੰਡਕਟਰ ਵਰਗੀ ਹੋ ਗਈ ਹੈ ਜ਼ਿੰਦਗੀ, ਸਫ਼ਰ ਵੀ ਨਿੱਤ ਦਾ, ਜਾਣਾ ਵੀ ਨਹੀਂ ਕਿਤੇ। ਉਹ ਗੱਲ ਹੈ। ਸੋ ਜਦੋਂ ਤੁਸੀਂ ਕੰਮ ਤੋਂ ਆ ਰਹੇ ਹੋ, ਚਲੋ ਠੀਕ ਹੈ, ਘਰੇ ਬੱਚੇ ਵੀ ਇੰਤਜ਼ਾਰ ਕਰ ਰਹੇ ਨੇ। ਕੰਮ ਤੇ ਜਾ ਰਹੇ ਹੋ ਤਾਂ 5-10 ਮਿੰਟ ਪਹਿਲਾਂ ਚੱਲ ਪਓ, ਹੈ ਨਾ? ਸੋ ਤਾਂ ਕਿ ਕੋਈ ਐਦਾਂ ਦੀ ਪਛਤਾਵੇ ਵਾਲੀ ਗੱਲ ਨਾ ਸਾਰੀ ਜ਼ਿੰਦਗੀ ਵਾਲੀ ਕੋਈ ਹੋ ਜੇ। ਸੋ ਮੈਂ ਤਾਂ ਇਹੀ ਕਹੂੰਗਾ ਕਿ ਮੈਂ ਜਦੋਂ ਵੀ ਕਲਾਕਾਰ ਦੇ ਤੌਰ ਤੇ, ਕਿਉਂਕਿ ਮੈਂ ਸੜਕਾਂ ਤੇ ਹੀ ਰਿਹਾ, 17.5 ਸਾਲ ਦੀ ਉਮਰ 'ਚ ਨਿਕਲ ਗਏ ਸੀ ਘਰੋਂ, ਸੜਕਾਂ ਤੇ ਹੀ ਰਿਹਾ। ਮੈਂ ਤਾਂ ਸੁੱਤਾ ਪਿਆ ਵੀ ਦੱਸ ਸਕਦਾ ਵੀ ਕਿਹੜੀ ਪੁਲੀ ਕਿੱਥੋਂ ਕਿੱਧਰ ਨੂੰ ਮੁੜੂਗੀ, ਕਿਉਂਕਿ ਸਾਰਾ ਤਾਂ ਪੰਜਾਬ ਗਾਹਿਆ ਪਿਆ ਕਈ ਵਾਰੀ। ਤਾਂ ਮੈਂ ਜੋ ਵੀ ਡਰਾਈਵਰ, ਕਈ ਵਾਰੀ ਡਰਾਈਵਰ ਬਦਲੇ ਨੇ, ਮੈਂ ਡਰਾਈਵਰ ਨੂੰ ਜਾਂ ਗੱਡੀ ਚਲਾਉਣ ਨੂੰ ਇਹੀ ਗੱਲ ਕਹਿਣਾ ਕਿ ਇੱਕ ਚੜ੍ਹਾਈ ਤੇ, ਇੱਕ ਢਲਾਣ ਤੇ, ਤੇ ਇੱਕ ਮੋੜ ਤੇ ਓਵਰਟੇਕ ਨਹੀਂ ਕਰਨਾ। ਅੱਜ ਤੁਸੀਂ ਤਿੰਨ ਗੱਲਾਂ ਪੱਲੇ ਬੰਨ੍ਹ ਲਿਓ, 80% ਤੁਹਾਡੀ ਜ਼ਿੰਦਗੀ ਜਿਉਣ ਦੇ ਚਾਂਸ ਵਧ ਜਾਣਗੇ ਸੜਕ ਤੇ। ਚੜ੍ਹਾਈ ਤੇ, ਮੋੜ ਤੇ ਤੇ ਢਲਾਣ ਤੇ ਓਵਰਟੇਕ ਨਹੀਂ ਕਰਨਾ, ਕਿਉਂਕਿ ਇੱਥੇ ਤੁਹਾਡਾ ਜਿਹੜਾ ਗੈਸ ਹੈ ਉਹ ਗਲਤ ਹੋ ਜਾਂਦਾ ਹੈ। ਚੜ੍ਹਾਈ ਤੇ ਤੁਸੀਂ ਕਰੋਗੇ ਤਾਂ ਤੁਹਾਡੀ ਗੱਡੀ ਦੀ ਸਪੀਡ ਹੌਲੀ ਹੋ ਗਈ, ਜਿਹੜੀ ਮੂਹਰੋਂ ਆ ਰਹੀ ਹੈ ਉਹਦੀ ਸਪੀਡ ਜ਼ਿਆਦਾ ਹੋ ਗਈ, ਤਾਂ ਫਿਰ ਉਹ ਜਿਹੜੀ ਟਾਈਮਿੰਗ ਆਊਟ ਹੋਊਗੀ ਤੇ ਐਕਸੀਡੈਂਟ। ਢਲਾਣ ਤੇ ਕਰੋਗੇ ਸੇਮ, ਦੂਜੇ ਪਾਸੇ ਲਾ ਲਓ, ਤੁਹਾਡੀ ਗੱਡੀ ਸਪੀਡ ਜ਼ਿਆਦਾ ਹੋ ਜਾਊਗੀ, ਉਹ ਗੱਡੀ ਸਪੀਡ ਘੱਟ ਹੈ, ਉਸ ਹਿਸਾਬ ਨਾਲ ਉਹ ਗੱਡੀ ਉਸ ਟਾਈਮ ਤੇ ਸ਼ਾਇਦ ਇੱਧਰ ਆ ਜਾਊਗੀ। ਇਸੇ ਤਰ੍ਹਾਂ ਹੀ ਮੋੜ ਤੇ ਆਪਾਂ ਨੂੰ ਪਤਾ ਨਹੀਂ ਲੱਗਦਾ, ਮੋੜ ਤੇ ਓਵਰਟੇਕ ਕਰਦੇ ਹਾਂ ਤਾਂ ਬਲਾਈਂਡ ਸਪੌਟ 'ਚ ਆ ਜਾਂਦੇ ਆਪਾਂ। ਬਲਾਈਂਡ ਸਪੌਟ 'ਚ ਆ ਗਏ ਤਾਂ ਫਿਰ ਜਦੋਂ ਪਤਾ ਹੀ ਨਹੀਂ ਹੈਗਾ ਵੀ ਅੱਗੋਂ ਕੀ ਆ ਗਿਆ। ਸੋ ਇਸ ਕਰਕੇ ਸੜਕ ਸੁਰੱਖਿਆ ਜਿਹੜੀ ਹੈ ਸਾਡੇ ਲਈ ਪ੍ਰਾਇਓਰਟੀ ਹੈ, ਤੁਹਾਡੀ ਜ਼ਿੰਦਗੀ ਸਾਡੇ ਲਈ ਪ੍ਰਾਇਓਰਟੀ ਹੈ। ਤੇ ਬਾਕੀ ਕਿਸੇ ਸ਼ਾਇਰ ਨੇ ਲਿਖਿਆ, कि लोगों को अक्सर कहते सुना है, जिंदा रहे तो फिर मिलेंगे। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे।